ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਟੌਪਿਕ ਲੈ ਕੇ ਆਏ ਹਾਂ ਅਹਿਮ ਤੇ ਬਹੁਤ ਕ੍ਰਿਟੀਕਲ, ਜਿਹੜੇ ਕਿ ਮੈਨੂੰ ਫੋਨ ਕਾਲਾਂ ਬਹੁਤ ਆਈਆਂ, ਮਤਲਬ ਉਹਨਾਂ ਦੇ ਸਵਾਲ ਜਵਾਬ ਕਰੇ, ਕਮੈਂਟ ਬਹੁਤ ਆਏ। ਜਿਵੇਂ ਕਿ ਪਹਿਲਣਾ ਪਹਿਲਣ ਪਸ਼ੂ ਬਹੁਤ ਜ਼ਿਆਦੇ ਬੱਚਾ ਭੁੱਲ ਰਹੇ ਹੈਗੇ। ਹੁਣ ਕੋਈ ਕਮ ਸੇ ਕਮ ਵੀ ਆ ਇਸ ਪਾਸ ਪੰਦਰਾਂ ਦਿਨਾਂ ਦੇ ਵਿੱਚ ਮੇਰੇ ਕੋਲੇ ਪੰਜ ਛੇ ਇਹੋ ਜਿਹੇ ਕੇਸ ਆ ਗਏ ਜਿਹੜੇ ਕਹਿੰਦੇ ਆ ਬਾਬਾ ਜੀ ਸਾਡਾ ਬੱਚਾ ਭੁੱਲ ਗਈ ਮੱਝ, ਤੇ ਦੋ ਤਿੰਨ ਮੱਝਾਂ ਵੀ ਭੁੱਲ ਗਈਆਂ ਗੀਆਂ। ਉਹਦੇ ਆਪਾਂ ਵਿਸਤਾਰ ਨਾਲ ਦੱਸਣਾ ਹੈ ਵੀ ਉਹਨੂੰ ਬੱਚੇ ਨੂੰ ਆਪਾਂ ਕਿਵੇਂ ਲਾਉਣਾ ਹੈ ਤੇ ਕਿਸ ਤਰ੍ਹਾਂ ਕੀ ਕੀ ਚੀਜ਼ਾਂ ਵਰਤਣੀਆਂ ਤੇ ਕਿਵੇਂ ਕਿਵੇਂ ਵਿਧੀ ਵਰਤਣੀ ਆ। ਇੱਕ ਛੋਟਾ ਜਿਹਾ ਨੋਟ ਇਹ ਇਹ ਕਰੋ ਵੀ ਜਿਵੇਂ ਆਪਣੇ ਆਹ ਤਿੰਨ ਚੈਨਲ ਦਿੱਤੇ ਹੋਏ ਆ, ਇਹਨਾਂ ਨੂੰ ਬਹੁਤ ਜ਼ਿਆਦਾ ਭਰਪੂਰ ਹੰਗਾਰਾ ਦਿੰਦੇ ਹੋ, ਬਹੁਤ ਜ਼ਿਆਦਾ ਹੰਗਾਰਾ ਦਿੰਦੇ ਹੋ। ਜਿਵੇਂ ਕਿ ਕੱਲ੍ਹ ਮੈਂ ਇੱਕ ਆਪਦੀ ਵੰਡ ਬਣਾਉਣ ਦੇ ਉੱਤੇ ਵੀਡੀਓ ਬਣਾਈ ਤੇ ਉਹਨੂੰ ਤੁਸੀਂ ਅੱਜ ਦਿਨੇ ਬਹੁਤ ਜ਼ਿਆਦਾ ਬਹੁਤ ਬਹੁਤ ਪਿਆਰ ਦਿੱਤਾ ਮੈਨੂੰ, ਬਹੁਤ ਵੀਰਾਂ ਨੇ ਸੁਣੀ ਤੇ ਬਹੁਤ ਵੇਖੀ। ਬਹੁਤ ਬਹੁਤ ਤੁਹਾਡਾ ਇਸ ਤਿੰਨ ਚੈਨਲ ਵੇਖਣ ਤੇ ਧੰਨਵਾਦ। ਹੁਣ ਆ ਜਾਈਏ ਆਪਣੇ ਵਿਸ਼ੇ ਤੇ। ਬੱਚਾ ਭੁੱਲਣਾ ਕੀ ਹੁੰਦਾ ਹੈ? ਜਦੋਂ ਮੱਝ ਆਪਣੀ ਪਹਿਲਣ ਮੱਝ ਸੂੰਦੀ ਆ ਗਈ, ਜਦੋਂ ਮੱਝ ਸੂਪੀ ਆ ਗਈ, ਉਦੋਂ ਇੱਕ ਤਾਂ ਤੁਰਤ ਬੱਚੇ ਨੂੰ ਆਪਾਂ ਉਹਦੇ ਚੱਕ ਕੇ ਮੂਹਰੇ ਕਰੀਏ, ਪਸ਼ੂ ਮੱਝ ਚੱਟੂਗੀ, ਹੇਰਵਾ ਲਊਗੀ, ਕਰੂਗੀ ਤੇ ਤਾਂ ਜਾ ਕੇ ਮਤਲਬ ਉਹ ਸਹੀ ਹੋਊਗਾ। ਜਦੋਂ ਪਸ਼ੂ ਬੱਚਾ ਆਪਣਾ ਭੁੱਲ ਜੂਗੀ, ਉਹਦੀਆਂ ਦਿੱਕਤਾਂ ਭਾਈ ਬਹੁਤ ਜ਼ਿਆਦਾ ਆਉਣਗੀਆਂ। ਦਿੱਕਤਾਂ ਇੰਨੀਆਂ ਆਉਣਗੀਆਂ, ਇੱਕ ਤਾਂ ਉਹ ਦੁੱਧ ਸਾਰਾ ਸੂਆ ਖਰਾਬ ਹੋ ਜਾਂਦਾ ਹੈ। ਇਹ ਇੱਕ ਫਸਲ ਵਰਗਾ ਕੰਮ ਹੁੰਦਾ ਹੈ, ਸਾਰਾ ਸੂਆ ਉਹਦਾ ਵੀਰ ਦਾ ਖਰਾਬ ਚਲਿਆ ਜਾਂਦਾ ਹੈ, ਨਾ ਉਹ ਦੁੱਧ ਦਿੰਦੀ ਆ। ਔਰ ਦੁੱਧ ਦੇਣ ਵਾਲੀਆਂ ਫਿਰ ਆਪਾਂ ਦਵਾਈਆਂ ਦਿੰਦੇ ਆਂਗੇ, ਉਹ 'ਤੇ ਖਰਚਾ ਬਹੁਤ ਆ, ਮਹਿੰਗੀਆਂ ਮਹਿੰਗੀਆਂ ਦਵਾਈਆਂ ਹੈਗੀਆਂ। ਕਈ ਕਈ ਪਸ਼ੂ ਤਾਂ ਕਿੱਲੋ ਕਿੱਲੋ ਦੁੱਧ ਤੇ, ਇੱਕ ਇੱਕ ਦੇ ਫੋਨ ਆਇਆ ਸੀ ਕਿੱਲੋ ਦੁੱਧ ਤੇ ਖੜਾ, ਇੱਕ ਪੌਣੇ ਕਿੱਲੋ ਤੇ ਖੜਾ ਹੈਗਾ, ਉਹਨਾਂ ਨੂੰ ਦਵਾਈਆਂ ਲਿਖਾਈਆਂ। ਇਹ ਦਿੱਕਤਾਂ ਆਉਂਦੀਆਂ। ਇਹ ਦਿੱਕਤਾਂ ਤੁਸੀਂ ਘਰ ਬੈਠੇ, ਜਿਹੜਾ ਅੱਜ ਮੈਂ ਇਹ ਵੀਡੀਓ ਦਾ ਮੇਨ ਮੁੱਦਾ ਦੱਸੂਗਾ, ਤੁਸੀਂ ਲਿਖਣ ਦੀ ਬਜਾਏ ਦੱਸਣ ਦੇ ਉੱਤੇ ਗੌਰ ਕਰਕੇ ਦੋ ਵਾਰੀ ਵੀਡੀਓ ਵੇਖ ਲਿਓ। ਉਹ ਮੈਂ ਦੱਸੂਗਾ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਵਰਤਣੀਆਂ ਨਹੀਂ ਆ। ਉਹਦੇ 'ਚ ਮੈਂ ਦੋ ਪਾਰਟ ਬਣਾਉਂਗਾ। ਇੱਕ ਪਾਰਟ ਤਾਂ ਦੱਸੂਗਾ ਵੀ ਕਿਹੜੀਆਂ ਕਿਹੜੀਆਂ ਆਪਾਂ ਚੀਜ਼ਾਂ ਵਰਤਣੀਆਂ ਤੇ ਕਿਹੜੀਆਂ ਕਿਹੜੀਆਂ ਆਪਾਂ ਨਹੀਂ ਵਰਤਣੀਆਂ ਤੇ ਉਹਦੇ ਤੇ ਆਪਾਂ ਨੂੰ ਕੀ ਨੁਕਸਾਨ ਆਗਾ, ਉਹਦੇ ਬਾਰੇ ਅੱਜ ਮੈਂ ਵਿਸਤਾਰ ਦੇ ਨਾਲ ਤੁਹਾਨੂੰ ਇਸ ਵੀਡੀਓ ਦੇ ਰਾਹੀਂ, ਇਸ ਜਰੀਏ ਰਾਹੀਂ, YouTube ਰਾਹੀਂ ਜਾਣਕਾਰੀ ਦੇਵਾਂਗਾ ਭਾਈ। ਉਹ ਜਾਣਕਾਰੀ ਨੂੰ ਤੁਸੀਂ ਫੋਲੋ ਕਰੋ। ਜਿਵੇਂ ਲਿਖਿਆ ਹੈਗਾ, ਆਹ ਵੇਖੋ, ਜਿਵੇਂ ਮੇਰੇ ਕੋਲੇ ਹੁਣ ਹੈਗੀ ਆ ਗਈ ਸੌਂਫ, ਇਹ ਆ ਗਈ ਸੌਂਫ ਇੱਕ ਨੰਬਰ ਤੇ, ਦੂਜੇ ਨੰਬਰ ਤੇ ਆ ਗਿਆ ਮੇਰੇ ਕੋਲੇ ਗੁੜ, ਤੇ ਤੀਜੇ ਨੰਬਰ ਤੇ ਮੇਰੇ ਕੋਲੇ ਆ ਗਈ ਸਾਬਣ, ਤੇ ਚੌਥੇ ਨੰਬਰ ਤੇ ਆ ਗਿਆ ਮੇਰੇ ਕੋਲੇ ਕੱਪੜਾ।
ਹੁਣ ਆਪਾਂ ਕੀ ਕਰਨਾ ਹੈ? ਜਿਹੜੀਆਂ ਆਪਾਂ ਆਹ ਸਾਰੀਆਂ ਚੀਜ਼ਾਂ ਲਈਆਂ, ਜਿਹੜੀਆਂ ਆਪਾਂ ਆਹ ਸਾਰੀਆਂ ਚੀਜ਼ਾਂ ਲਈਆਂ, ਕਿਹੜੀਆਂ ਵਰਤਣੀਆਂ ਤੇ ਕਿਹੜੀਆਂ ਆਪਾਂ ਇਹਦੇ ਤੇ ਨਹੀਂ ਨਹੀਂ ਵਰਤਣੀਆਂ। ਜਿਵੇਂ ਕਿ ਫਰਜ਼ ਕਰੋ ਆਪਾਂ ਬੱਚਾ ਲਵਾਉਣੇ ਆ ਕਿਸੇ ਵੀ ਸਿਆਣੇ ਬੰਦੇ ਤੋਂ, ਪਹਿਲਾਂ ਵਾਲੇ ਬੰਦੇ ਭਾਈ ਬੱਚਾ ਲਾ ਲੈਂਦੇ ਸੀ, ਹੁਣ ਇਹਦੀ ਵਿਧੀ ਦਾ ਕਿਸੇ ਨੂੰ ਨਹੀਂ ਜਾਣਕਾਰੀ। ਇਹਨੂੰ ਜਿਹਨੂੰ ਜਾਣਕਾਰੀ ਹੈਗੀ ਆ ਉਹ ਬੱਚਾ ਲਾ ਦਿੰਦਾ। ਲਾਉਣ ਦੇ ਕੀ ਕੀ ਨੁਕਸਾਨ, ਉਹ ਮੈਂ ਨੁਕਸਾਨਾਂ ਬਾਰੇ ਮੈਂ ਦੱਸੂਗਾ। ਮੈਂ ਭਾਈ ਬੱਚਾ ਅੱਜ ਤੱਕ ਨਹੀਂ ਲਾਇਆ, ਉਹ ਮੈਨੂੰ ਜਾਣਕਾਰੀ ਜ਼ਰੂਰ ਹੈਗੀ ਆ ਇਹਦੇ ਬਾਰੇ, ਮੈਂ ਸਾਰਾ ਕੁਝ ਜਾਣਦਾ। ਮੈਂ ਬੱਚਾ ਨਹੀਂ ਲਾਇਆ, ਮੈਂ ਤਾਂ ਉਹਨੂੰ ਉਸ ਤਰ੍ਹਾਂ ਹੀ ਸਿੱਧੇ ਧਾਰੀ ਪਾਈ ਹੈਗੀ, ਆਪਦਾ ਸਮਾਨ ਦੱਸ ਕੇ, ਦਵਾਈਆਂ ਦੱਸ ਕੇ, ਵਿਧੀਆਂ ਦੱਸ ਕੇ ਉਹ ਦੁੱਧ ਤੇ ਪੂਰੇ ਦੇ ਉੱਤੇ ਆ ਗਈ। ਪਿੰਡ ਗਿੱਲਪੱਤੀ ਜਗਰੂਪ ਸਿੰਘ ਜੋਗਾਨੰਦ ਰੋਡ ਦੇ ਉੱਤੇ ਹੈਗਾ, ਉਹਦੀ ਅਸੀਂ ਵੀਡੀਓ ਬਣਾਈ ਸੀ। ਉਹ ਮੱਝ ਸੇਲ ਵੀ ਹੋ ਗਈ ਆ, ਉਹ ਬੱਚਾ ਭੁੱਲ ਗਈ ਸੀ, ਉਹਨੂੰ ਸਮਾਨ ਦੱਸਿਆਗਾ ਤਾਂ ਫਿਰ ਉਹ ਭਾਈ ਬੱਚੇ ਨੂੰ ਲੈ ਲਿਆ ਤੇ ਉਹਦੀ ਮੱਝ ਸੇਲ ਵੀ ਹੋ ਗਈ, ਪਹਿਲਣ ਝੋਟੀ। ਜਿਵੇਂ ਕਿ ਕਰੀਏ ਹੁਣ ਆਪਾਂ ਕੀ ਵੇਖੀਏ ਵੀ ਆਪਾਂ ਸੌਂਫ ਲੈ ਲੈਂਦਾ ਬੰਦਾ, ਉਹਨੇ ਸੌਂਫ ਲਈ। ਜਿਹੜਾ ਬੰਦਾ ਬੱਚਾ ਲਾਉਣ ਆਉਂਦਾ ਆਪਣੇ ਘਰੇ, ਉਹਨੇ ਕੀ ਕਰਨਾ? ਕੱਪੜਾ ਲਿਆ, ਇਸ ਤਰ੍ਹਾਂ ਦਾ ਕੱਪੜਾ ਲਿਆ ਤੇ ਕੱਪੜੇ ਦੇ ਵਿੱਚ ਕੀ ਕੀਤਾ, ਸੌ ਗ੍ਰਾਮ ਸੌਂਫ ਪਾ ਲਈ। ਉਹਨੇ ਕੀ ਕੀਤਾ? ਸੌ ਗ੍ਰਾਮ ਸੌਂਫ ਪਾ ਲਈ। ਫਿਰ ਕੀ ਕੀਤਾ? ਸੌ ਗ੍ਰਾਮ ਉਹਨੇ ਗੁੜ ਪਾ ਲਿਆ ਉਹਦੇ 'ਚ, ਸੌ ਗ੍ਰਾਮ ਉਹਨੇ ਗੁੜ ਪਾ ਲਿਆ। ਫਿਰ ਉਹਨੇ ਕੀ ਕੀਤਾ? ਇਸ ਨੂੰ ਇਸ ਤਰ੍ਹਾਂ ਦਾ ਕਰਕੇ ਇੱਕ ਉਹਨੇ ਪੋਟਲੀ ਦਾ ਰੂਪ ਬਣਾ ਲਿਆ। ਉਹਨੇ ਕੀ ਬਣਾ ਲਿਆ? ਪੋਟਲੀ ਦਾ ਰੂਪ ਬਣਾ ਲਿਆ। ਇਸ ਤਰ੍ਹਾਂ ਦਾ ਕਰਕੇ ਪੋਟਲੀ ਦਾ ਰੂਪ ਬਣਾ ਕੇ ਇਹਨੂੰ ਕੁਛ ਚਿਰ ਵਾਸਤੇ ਮੱਝ ਦੇ ਅੰਦਰ ਰੱਖੀ ਗਈ। ਇਹ ਪੋਟਲੀ ਉਹਦੇ ਬੱਚੇਦਾਨੀ ਦੇ ਮਤਲਬ ਉਸ ਸਿਆਣੇ ਬੰਦੇ ਨੇ ਉਹਦੇ ਵਿੱਚ ਰੱਖਤੀ। ਇਹਦੇ ਤੇ ਭਾਈ ਉਹਦੇ ਕੀ ਹੈਗਾ, ਜਿਹੜੇ ਜਾਲੇ ਲੱਗ ਜਾਣਗੇ ਤੇ ਮਤਲਬ ਇਹ ਗੁੜ ਤੇ ਸੌਂਫ ਇਹ ਗਿੱਲੀ ਹੋ ਜੂਗੀ ਮੱਝ ਦੇ ਮੂਲ ਮੰਤਰ ਨਾਲ, ਜਿਹੜਾ ਮਤਲਬ ਵੀ ਅੰਦਰ ਮੈਲ ਖੈਲ ਹੋਊਗੀ, ਬਲੱਡ ਹੋਊਗਾ, ਉਹਦੇ ਜਾਲੇ ਹੋਣਗੇ, ਉਹਦੇ ਨਾਲ ਬਿਲਕੁਲ ਇਹ ਭਿੱਜ ਜੂਗਾ। ਫਿਰ ਇਹਨੂੰ ਕੀ ਕਰਦਾ ਉਹ ਬੰਦਾ? ਫਿਰ ਉਹਨੂੰ ਬਾਹਰ ਕੱਢ ਕੇ ਕੱਟਰੂ ਦੇ ਉੱਤੇ ਮਲਿਆ ਜਾਂਦਾ। ਜਦੋਂ ਆਪਾਂ ਕੱਟਰੂ ਤੇ ਸਮਾਰ ਕੇ ਮਲ ਦਿਆਂਗੇ ਤੇ ਉਹ ਕੀ ਕਰਦੀ ਹੈਗੀ ਮੱਝ, ਉਹ ਕੱਟਾ ਲੈ ਲੈਂਦੀ ਆ। ਜਦੋਂ ਮੱਝ ਉਹ ਕੱਟਾ ਲੈ ਲੈਂਦੀ ਹੈਗੀ, ਉਹ ਹੇਰਵਾ ਕਰਨ ਲੱਗ ਜਾਂਦੀ ਆ, ਦੁੱਧ ਲਾਹੁਣ ਲੱਗ ਜਾਂਦੀ ਹੈਗੀ। ਦੁੱਧ ਤਾਂ ਪੂਰਾ ਨਹੀਂ ਲਾਹੁੰਦੀ, ਉਹ ਹੇਰਵਾ ਕਰਨ ਲੱਗ ਜਾਂਦੀ ਆ। ਫਿਰ ਉਹਦਾ ਅਸਰ ਕਿੰਨੇ ਦਿਨ ਰਹਿੰਦਾ? ਚਾਰ ਦਿਨ। ਅਸਰ ਕਿੰਨੇ ਦਿਨ ਰਹਿੰਦਾ ਇਸ ਚੀਜ਼ ਦਾ? ਜਿਹੜੀਆਂ ਆਪਾਂ ਦੋਨੇ ਚੀਜ਼ਾਂ ਲਈਆਂ, ਚਾਰ ਦਿਨ। ਚਾਰ ਦਿਨ ਉਹਦਾ ਭਾਈ ਅਸਰ ਰਹਿੰਦਾ, ਚੌਥੇ ਦਿਨ ਅਸਰ ਫੇਰ ਖਤਮ ਹੋ ਜਾਂਦਾ।
ਉਵੇਂ ਦਾ ਉਵੇਂ ਪ੍ਰੋਸੀਜਰ ਇਹ ਚੱਲਦਾ ਹੈਗਾ। ਇਹਦੇ ਵਿੱਚ ਇੱਕ ਪ੍ਰੋਸੀਜਰ ਚੱਲਦਾ ਹੈਗਾ, ਜਿਹੜੇ ਵੀਰ ਭਰਾ ਵਪਾਰ ਦਾ ਕੰਮ ਕਰਦੇ ਆ, ਵੇਚਦੇ ਹੈਗੇ, ਉਹ ਪਸ਼ੂ ਜਿਵੇਂ ਫਰਜ਼ ਕਰੋ ਲਾ ਕੇ ਵਿਕ ਜਾਂਦਾ, ਮੰਡੀ ਤੇ ਪਾਉਣਾ ਹੋਵੇ ਤਾਂ ਪਸ਼ੂ ਇਹ ਫਾਰਮੂਲਾ ਕੰਮ ਕਰ ਜਾਂਦਾ ਹੈ। ਜਿਹੜੇ ਪਸ਼ੂ ਨੂੰ ਮੰਡੀ ਤੇ ਪਾਉਣਾ ਹੈ, ਮੰਡੀ ਲਿਜਾਣਾ ਹੈ, ਉਹ ਤੇ ਇਹ ਫਾਰਮੂਲਾ ਇਹ ਵਾਲਾ ਕੰਮ ਕਰ ਜਾਂਦਾ ਹੈਗਾ। ਇਹ ਵਾਲਾ ਫਾਰਮੂਲਾ ਚਾਰ ਦਿਨ ਵਾਸਤੇ ਕੰਮ ਕਰ ਜਾਂਦਾ ਹੈ। ਜਿਹੜੇ ਵੀਰ ਭਰਾ ਨੇ ਘਰੇ ਰੱਖਣੀ ਆ, ਜਿਹੜੇ ਮੇਰੇ ਵੀਰ ਭਰਾ ਨੇ ਘਰੇ ਰੱਖਣੀ ਆਗੀ, ਉਹ ਕੀ ਕਰਨ, ਇਹ ਇਹ ਦੋਨਾਂ ਚੀਜ਼ਾਂ ਤੇ ਕਾਟਾ ਮਾਰ ਦੇਣ, ਇਹ ਦੋਨੇ ਚੀਜ਼ਾਂ ਤੇ ਕਾਟਾ ਮਾਰ ਦੇਣ। ਕਾਟਾ ਮਾਰ ਕੇ, ਹੁਣ ਮੈਂ ਕਿਉਂ ਕਾਟਾ ਮਾਰ ਦੇਣ, ਜਦੋਂ ਇਹ ਅੰਦਰ ਰੱਖਿਆ ਜਾਂਦਾ ਪਸ਼ੂ ਦੇ ਸੌਂਫ ਤੇ ਗੁੜ, ਉਹਦਾ ਕੀ ਕੀ ਨੁਕਸਾਨ ਹੁੰਦਾ ਹੈਗਾ। ਕਾਟਾ ਕਿਉਂ ਮਾਰਿਆ ਮੈਂ ਇਹਦੇ ਉੱਤੇ, ਦੋ ਆਈਟਮਾਂ ਤੇ ਕਾਟਾ ਕਿਉਂ ਮਾਰਿਆ? ਕਾਟਾ ਇਹ ਮੈਨੂੰ ਮਾਰਨਾ ਪਿਆ, ਪਸ਼ੂ ਦੇ ਜਦੋਂ ਅੰਦਰ ਰੱਖਿਆ ਜਾਂਦਾ ਹੈ, ਪਸ਼ੂ ਦੇ ਉਹਦੇ ਉੱਤੇ ਇਨਫੈਕਸ਼ਨ ਹੋ ਜਾਂਦੀ ਹੈਗੀ, ਅੰਦਰ ਪਸ਼ੂ ਦਾ ਖਰਾਬ ਹੋ ਜਾਂਦਾ ਹੈ, ਪਸ਼ੂ ਦੇ ਅੰਦਰੋਂ ਪੀਕ ਆਉਣ ਲੱਗ ਜਾਂਦੀ ਆ। ਪੀਕ ਆਉਣ ਦੇ ਨਾਲ ਬਹੁਤ ਜ਼ਿਆਦਾ ਜਦੋਂ ਅੰਦਰ ਖਰਾਬ ਹੋ ਜਾਂਦਾ ਹੈ, ਵੇਖੋ ਇਹ ਕੱਪੜਾ, ਗੁੜ, ਇਹਨੇ ਤਾਂ ਆਪਦਾ ਰੰਗ ਛੱਡਣਾ ਹੈ ਨਾ। ਜਦੋਂ ਉੱਥੋਂ ਜਗ੍ਹਾ ਖਰਾਬ ਹੋ ਜਾਂਦੀ ਹੈ, ਅੰਦਰੋਂ ਪੀਕ ਆਉਣ ਲੱਗ ਜਾਂਦੀ ਹੈ, ਪਸ਼ੂ ਨੂੰ ਬੁਖਾਰ ਚੜ੍ਹਨ ਲੱਗ ਜਾਂਦਾ ਭਾਈ। ਜਦੋਂ ਪਸ਼ੂ ਨੂੰ ਬੁਖਾਰ ਚੜ੍ਹਨ ਲੱਗ ਜਾਂਦਾ, ਫਿਰ ਆਪਾਂ ਡਾਕਟਰ ਕੋਲੇ ਜਾਂਦੇ ਆ, ਉਹ ਗੋਲੀਆਂ ਰੱਖਦਾ ਹੈਗਾ। ਇਹ ਪ੍ਰੋਸੀਜਰ ਨਾ ਕਰਾਓ, ਕੋਈ ਬੱਚਾ ਲਾਉਣ ਦਾ ਪ੍ਰੋਸੀਜਰ ਕਿਸੇ ਤੋਂ ਨਹੀਂ ਕਰਾਉਣਾ ਚਾਹੀਦਾ ਗਾ। ਆਪਾਂ ਕੀ ਕਰਨਾ ਹੈਗਾ, ਆਪਾਂ ਸਹੀ ਤਰੀਕੇ ਦੇ ਨਾਲ ਆਪਾਂ ਲੈਣੀ ਆ ਇੱਕ ਸਾਬਣ। ਇਹ ਆਪਾਂ ਸਾਬਣ ਲੈ ਲਈ, ਸਾਬਣ ਲੈ ਲਓ, ਬਹੁਤ ਵਧੀਆ ਸਾਬਣ ਲੈ ਲਓ, ਖੁਸ਼ਬੂਦਾਰ ਸਾਬਣ, ਬਹੁਤ ਵਧੀਆ ਸਾਬਣ ਹੋਵੇ। ਫਿਰ ਆਪਾਂ ਕੀ ਕਰਨਾ ਹੈਗਾ, ਕਿਸੇ ਵੀ ਕਿਸੇ ਵੀ ਬਰਤਨ ਦੇ ਵਿੱਚ ਆਪਾਂ ਮੱਝ ਦਾ ਪਿਸ਼ਾਬ ਲੈ ਲਓ। ਜਦੋਂ ਮੱਝ ਪਿਸ਼ਾਬ ਕਰਦੀ ਆ, ਮੱਝ ਦਾ ਪਿਸ਼ਾਬ ਲੈ ਲਓ ਉਹਦੇ ਵਿੱਚ, ਬਰਤਨ ਦੇ ਵਿੱਚ। ਬਰਤਨ ਤੁਹਾਡਾ ਸਾਫ਼ ਹੋਣਾ ਚਾਹੀਦਾ, ਬਿਲਕੁਲ ਕਲੀਨ ਹੋਣਾ ਚਾਹੀਦਾ। ਉਹਦੇ ਵਿੱਚੋਂ ਬਾਸ਼ਨਾ ਆਵੇ ਤਾਂ ਮੱਝ ਦੇ ਪਿਸ਼ਾਬ ਦੀ ਕੋਈ ਆਵੇ, ਹੋਰ ਗੰਦਾ ਮੰਦਾ ਭਾਂਡਾ ਨਾ ਹੋਵੇ ਭਾਈ। ਕਈ ਵਾਰੀ ਚੱਕ ਕੇ ਬੰਦਾ ਭਾਂਡਾ ਗੰਦਾ ਲੈ ਲੂਗਾ, ਬਾਲਟੀ ਲੈ ਲੂਗੀ, ਚਲੋ ਕੋਈ ਨਹੀਂ ਪਿਸ਼ਾਬ ਹੀ ਆ। ਨਹੀਂ, ਭਾਂਡਾ ਤੁਹਾਡਾ ਸਾਫ਼ ਹੋਣਾ ਚਾਹੀਦਾ, ਬਰਤਨ ਸਾਫ਼ ਹੋਊਗਾ ਬਰਤਨ ਤੁਹਾਡਾ ਤਾਂ ਫੇਰ ਹੀ ਪਿਸ਼ਾਬ ਦੀ ਉਹਦੇ ਚੋਂ ਸਮੈਲ ਆਊਗੀ, ਨਹੀਂ ਬਲਕਿ ਮੈਂ ਨੇ ਬੱਚਾ ਨਹੀਂ ਲੈਣਾ। ਇਸ ਸਾਬਣ ਦੇ ਨਾਲ ਆਪਾਂ ਸ਼ਾਮ ਦੇ ਟਾਈਮ ਬੱਚੇ ਨੂੰ ਬਿਲਕੁਲ ਸਹੀ ਨਮਾ ਦੇਣਾ, ਪੂਰਾ ਬਹੁਤ ਸੋਹਣਾ ਨਮਾ ਦੇਣਾ ਆਪਾਂ। ਬਹੁਤ ਸੋਹਣਾ ਨਮਾ ਕੇ ਜਿਹੜੀ ਪਹਿਲਾਂ ਵਾਲੀ ਉਹਦੀਆਂ ਪਹਿਲਾਂ ਵਾਲਾ ਜਾਲਾ ਜੱਪਾ ਕੁਛ ਵੀ ਲੱਗਿਆ ਸੀਗਾ, ਮਿੱਟੀ ਘੱਟਾ, ਆਪਾਂ ਬਿਲਕੁਲ ਲਾਹ ਦਿਓ, ਕਲੀਨ ਹੋ ਜੇ ਔਰ ਕੱਲੀ ਇਹਦੇ ਚੋਂ ਸਾਬਣ ਦੀ ਬੱਚੇ ਦੇ ਵਿੱਚੋਂ ਵਾਸ਼ਨਾ ਆਵੇ। ਫਿਰ ਉਹਨੂੰ ਕੀ ਕਰਨਾ ਹੈ ਆਪਾਂ, ਫਿਰ ਜਿਹੜਾ ਆਪਾਂ ਉਹਦਾ ਪਿਸ਼ਾਬ ਲਿਆ, ਸ਼ਾਮ ਦੇ ਟਾਈਮ ਹਨੇਰੇ ਹੋਏ ਵੇ ਬੱਚੇ ਨੂੰ ਤੁਸੀਂ ਜਦੋਂ ਸਾਬਣ ਨਾਲ ਨਮਾਇਆ, ਦੂਰ ਸਾਈਡ ਤੇ ਲੈ ਜਾਓ, ਮੱਝ ਨੂੰ ਦੂਜੀ ਸਾਈਡ ਤੇ ਹਨੇਰੇ 'ਚ ਕਰ ਲਓ। ਅਗਰ ਉਹਨਾਂ ਨੂੰ ਖਿੱਚ ਕੇ ਦੋਨਾਂ ਨੂੰ ਇਕੱਠੇ ਮਿਲਾਓ, ਉਹਨਾਂ ਨੂੰ ਕੀ ਕਰਨਾ ਹੈਗਾ, ਜਿਵੇਂ ਕਿ ਇੰਨਾ ਫਾਸਲਾ ਰੱਖ ਲਓ। ਅਗਰ ਜਦੋਂ ਉਹਨਾਂ ਦੀ ਦੋਨਾਂ ਦੀ ਦੂਰੀ ਮਿਲਾਉਂਦੇ ਆ ਤਾਂ ਉਦੋਂ ਕੀ ਕਰਨਾ ਹੈ ਆਪਾਂ, ਇਹ ਬੱਚੇ ਦੇ ਉੱਤੇ ਪਿਸ਼ਾਬ ਪਾ ਦੇਣਾ ਹੈਗਾ। ਆ ਬੱਚੇ ਦੇ ਉੱਤੇ ਆਪਾਂ ਪਿਸ਼ਾਬ ਪਾ ਦੇਣਾ ਤੇ ਮੱਝ ਨੂੰ ਆਪਾਂ ਉਹਦੇ ਕੋਲੇ ਲਿਆਉਣਾ। ਮੱਝ ਨੇ ਕਹਿਣਾ ਵੀ ਇਹ ਬੱਚਾ ਮੇਰਾ ਹੈਗਾ ਤੇ ਮੱਝ ਨੇ ਬੱਚਾ ਚੱਟ ਲੈਣਾ। ਜੇ ਮੱਝ ਨੇ ਬੱਚਾ ਲੈ ਲਿਆ ਤਾਂ ਇਹਦਾ ਮਤਲਬ ਬਿਲਕੁਲ ਓਕੇ ਪ੍ਰੋਸੀਜਰ ਰਿਹਾ ਆਪਣਾ। ਆਪਣਾ ਹੁਣ ਕਿਹੜਾ ਪ੍ਰੋਸੀਜਰ ਰਿਹਾ? ਇਹ ਵਾਲਾ ਸਾਬਣ ਵਾਲਾ। ਆਪਣਾ ਇੱਕ ਪ੍ਰੋਸੀਜਰ ਹੀ ਆਪਾਂ ਵਰਤਣਾ ਹੈਗਾ। ਦੋ ਪ੍ਰੋਸੀਜਰ ਆਪਾਂ ਦਿਖਾਏ ਆ, ਜਿਹੜੇ ਇਹ ਤਿੰਨ ਵਿਖਾਏ ਆ, ਇਹ ਆਪਾਂ ਨਹੀਂ ਲੈਣੇ। ਫਿਰ ਇਹਨੂੰ ਆਪਾਂ ਕੀ ਕਰਨਾ ਹੈਗਾ? ਹੋਮੋਪੈਥਿਕ ਦੀ ਲੈਕਟਾ ਮੂਡ ਦਵਾਈ ਆਉਂਦੀ ਆ, ਉਹ ਆਪਾਂ ਦਸ ਦਸ ਬੂੰਦਾਂ ਤਿੰਨ ਵਾਰੀ ਆਪਾਂ ਦਿਹਾੜੀ ਦੇ ਵਿੱਚ ਦੇਣੀਆਂ ਹੈਗੀਆਂ। ਤੀਹ ਬੂੰਦਾਂ, ਤੀਹ ਬੂੰਦਾਂ ਆਪਾਂ ਉਹਨਾਂ ਨੂੰ ਆਪਾਂ ਉਹਨਾਂ ਨੂੰ ਤੀਹ ਬੂੰਦਾਂ ਦਿਹਾੜੀ ਦੀਆਂ ਦੇਣੀਆਂ ਹੈਗੀਆਂ ਦਸ ਦਸ ਕਰਕੇ। ਜਦੋਂ ਆਪਾਂ ਦਿਹਾੜੀ 'ਚ ਤਿੰਨ ਤੀਹ ਬੂੰਦਾਂ ਦੇ ਦਿਆਂਗੇ ਤੇ ਬਿਲਕੁਲ ਉਹ ਸਫੀਸ਼ੈਂਟ ਹੋ ਜਾਊਗਾ। ਤੇ ਇਹਦੇ ਨਾਲ ਉਹਦਾ ਇੱਕ ਗੱਲ ਇਹ ਆ, ਜਿਵੇਂ ਕਿ ਮੈਂ ਪਿੱਛੇ ਦੁੱਧ ਵਧਾਉਣ ਵਾਸਤੇ ਸਮੇਂ ਤੋਂ ਪਹਿਲਾਂ ਵੀਡੀਓ ਦਿੱਤੀ ਆ, ਤੁਸੀਂ ਉਹਦੀ ਉਹ ਖੁਰਾਕ ਚਾਲੂ ਕਰ ਦਿਓ। ਇਹ ਮੇਰਾ ਪ੍ਰੋਸੀਜਰ ਦੋ ਦਿਨ ਕਰ ਲਓ ਲਗਾਤਾਰ। ਇਹ ਜਿਹੜਾ ਸਾਬਣ ਵਾਲਾ ਪ੍ਰੋਸੀਜਰ ਆ ਮੇਰਾ, ਤੁਸੀਂ ਦੋ ਦਿਨ ਲਗਾਤਾਰ ਕਰ ਲਓ। ਦੋ ਦਿਨ ਕਰਨ ਦੇ ਨਾਲ ਤੀਜੇ ਦਿਨ ਸਫੀਸ਼ੈਂਟ ਮੈਂ ਤੁਹਾਡੀ ਬਿਲਕੁਲ ਬੱਚਾ ਲੈਣ ਲੱਗ ਜੂ। ਅਗਰ ਜਦੋਂ ਬੱਚਾ ਲੈਣ ਲੱਗ ਗਈ, ਮੱਝ ਭੁੱਲੂਗੀ ਨਹੀਂ ਭਾਈ, ਸਾਰਾ ਸੂਆ ਤੁਸੀਂ ਆਰਾਮ ਨਾਲ ਦੁੱਧ ਪੀਓਗੇ, ਬਿਲਕੁਲ ਓਕੇ ਹੋਊਗਾ। ਜਦੋਂ ਬੱਚਾ ਲੈਂਦਾ ਹੈ ਪਸ਼ੂ, ਉਹਦੀਆਂ ਵੇਨਜ, ਉਹਦੀਆਂ ਨਾੜਾਂ ਪ੍ਰਮਾਤਮਾ ਵੱਲੋਂ, ਦਾਤੇ ਵੱਲੋਂ ਆਪੇ ਉਹਨਾਂ ਦਾ ਦੁੱਧ ਚੱਲ ਪੈਂਦਾ ਹੈਗਾ। ਅਗਰ ਜਿਹੜਾ ਆਪਾਂ ਆਹ ਗੁੜ ਤੇ ਇਹਦੇ ਨਾਲ ਸੌਂਫ ਦੇ ਨਾਲ ਆਰਟੀਫਿਸ਼ੀਅਲ ਟੀਕੇ ਲਾ ਕੇ ਬਣਾਉਨੇ ਆਪਾਂ, ਉਹਦੇ ਨਾਲ ਭਾਈ ਉਹਦਾ ਦੁੱਧ ਨਹੀਂ ਚੱਲਦਾ। ਅਗਰ ਦੁੱਧ ਦਸ ਕਿਲੋ ਦੇਣ ਵਾਲਾ ਤਾਂ ਉਹ ਤਿੰਨ ਕਿਲੋ ਦੁੱਧ ਵੀ ਨਹੀਂ ਦਿੰਦਾ। ਜਦੋਂ ਬੱਚਾ ਲੱਗਿਆ ਹੋਇਆਗਾ, ਇਹ ਸਾਬਣ ਦੇ ਨਾਲ ਨਮਾ ਕੇ ਆਪਾਂ ਤੇ ਪਿਸ਼ਾਬ ਪਾ ਕੇ ਦੁੱਧ ਉਹਦਾ ਚੱਲੂਗਾ, ਚੱਲ ਕੇ ਬਿਲਕੁਲ ਤੁਹਾਡਾ ਸਹੀ ਹੋਊਗਾ ਔਰ ਉਹਦੀ ਖੁਰਾਕ ਵਧਾ ਦੇਣੀ ਆ, ਲੈਕਟਾ ਮੂਡ ਆਪਾਂ ਦੇਣੀ ਆ ਵੀ ਭਾਈ। ਇਹ ਸੀਗਾ ਅੱਜ ਦਾ ਆਪਣਾ ਪ੍ਰੋਸੀਜਰ ਵੀ ਆਪਾਂ ਕਿਵੇਂ ਬੱਚਾ ਭੁੱਲੇ ਤੇ ਆਪਾਂ ਪਸ਼ੂਆਂ ਨੂੰ ਕੀ ਕੀ ਸਮਾਨ ਦੇਣਾ ਹੈ, ਕਿਵੇਂ ਕਿਵੇਂ ਦੇਣਾ ਹੈ, ਕਿਹੜੀ ਕਿਹੜੀ ਵਿਧੀ ਆ। ਬੱਚਾ ਲਾਉਣ ਦੀ ਬਜਾਏ ਜਿਹੜੀ ਅੱਜ ਮੇਰੀ ਵੀਡੀਓ ਆ, ਸਮਾਰ ਕੇ ਦੋ ਵਾਰੀ ਵੇਖੋ, ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਤੋਂ ਆ ਜੂਗੀ। ਤਾਂ ਤੁਸੀਂ ਬਿਲਕੁਲ ਫੋਲੋ ਕਰੋ ਇਹ ਚੀਜ਼ਾਂ ਨੂੰ। ਕਾਂਟੇ ਮਾਰਨ ਵਾਲੀਆਂ ਨੂੰ ਕਾਂਟਾ ਮਾਰੋ, ਬੱਚਾ ਲਵਾਓ ਨਾ, ਉਹ ਚਾਰ ਦਿਨ ਲੱਗਦਾ। ਬੱਚੇ ਲਵਾਉਣ ਦੀ ਬਜਾਏ ਇਹ ਵਿਧੀ ਦੱਸੀ ਆ, ਇਹ ਵਿਧੀ ਜ਼ਰੂਰ ਕਰੋ ਤੇ ਪੂਰਾ ਭਰਪੂਰ ਹੰਗਾਰਾ ਮਿਲੂਗਾ। ਜਿਵੇਂ ਕਿ ਹੁਣ ਆਪਣੇ ਇਹਨਾਂ ਨੂੰ ਤਿੰਨਾਂ ਨੂੰ ਤੁਸੀਂ ਭਾਈ, ਇਹਨਾਂ ਤਿੰਨਾਂ ਨੂੰ ਵੇਖ ਕੇ ਭਾਈ ਤੁਸੀਂ ਇੱਕ ਵਾਰੀ ਇਹਨਾਂ ਨੂੰ ਫੋਲੋ ਕਰ ਲਓ, ਇਹਨਾਂ ਨੂੰ ਬਹੁਤ ਭਰਪੂਰ ਹੰਗਾਰਾ ਦਿੰਦੇ ਹੋਗੇ ਤੁਸੀਂ ਫੋਲੋ ਕਰਨ ਤੇ। ਤੁਹਾਨੂੰ ਇਹ ਤਿੰਨਾਂ ਚੈਨਲਾਂ ਨੂੰ ਫੋਲੋ ਕਰਨ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇਹ ਜੇ ਕਿਸੇ ਨੇ ਕੋਈ ਐਡ ਕਰਵਾਉਣੀ ਹੋਵੇ, ਨਵੀਂ ਡੇਅਰੀ ਫਾਰਮ ਬਣਵਾਉਣਾ ਬਣਵਾਇਆ ਬਣਾਇਆ ਰਿਹਾ ਮੇਰਾ ਵੀਰ ਕੋਈ, ਜਾਂ ਕੋਈ ਸੇਲ ਪਰਚੇਜ ਤੇ ਬਣਾਉਣੀ ਆ, ਕੋਈ ਵੀ ਐਡ ਕਰਵਾਉਣੀ ਆਗੀ ਤੇ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਇੱਕ ਪੰਜ ਤੇ ਭਾਈ ਕਾਲ ਕਰਕੇ ਇਸ ਨੰਬਰ ਦੇ ਉੱਤੇ ਤੁਸੀਂ ਕੀ ਲਿਖ ਦੇਣਾ, ਨਾਮ, ਐਡਰੈਸ, ਪੂਰਾ ਆਪਦਾ ਵੇਰਵਾ ਦੱਸ ਦੇਣਾ ਹੈਗਾ ਤੇ ਉਹਦੇ ਅਸੀਂ ਆਪੇ ਤੁਹਾਡੇ ਤੱਕ ਪਹੁੰਚ ਕਰ ਲਾਂਗੇ। ਬਹੁਤ ਬਹੁਤ ਅੱਜ ਵੀਡੀਓ ਬਣਾਉਣ ਤੇ, ਬੱਚਾ ਭੁੱਲਣ ਤੇ ਬਹੁਤ ਬਹੁਤ ਤੁਹਾਡਾ ਵੀਰਾਂ ਦਾ ਧੰਨਵਾਦ।